ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਇਸ ਗੱਲ ਦੀ ਔਰ ਸਾਨੂੰ ਵਿਜੇ ਸਿੰਗਲਾ ਤੋਂ ਇਹ ਉਮੀਦ ਨਹੀਂ ਸੀ ਵੀ ਆਪਣੀ ਬਰਾਦਰੀ ਨੂੰ ਵੀ ਨਹੀਂ ਬਖਸ਼ੂਗਾ ਇਹ ਕਿਤੇ। ਸੱਤਾ ਦਾ ਨਸ਼ਾ ਇੰਨਾ ਜ਼ਿਆਦਾ ਚੂਰ ਹੋ ਗਏ ਇਹ ਨਸ਼ੇ ਦੇ ਵਿੱਚ ਵੀ ਇਹ ਇਹ ਵੀ ਨਹੀਂ ਵੇਖ ਰਹੇ ਵੀ ਜਿਹੜੇ ਲੋਕਾਂ ਨੇ ਕੱਲ੍ਹ ਸਾਨੂੰ ਇੰਨਾ ਭਰਪੂਰ ਮਤਦਾਨ ਦਿੱਤਾ, ਅੱਜ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਪਰਚੇ ਦੇਣ ਲੱਗ ਗਏ। ਪਰਚਾ ਦੇਣ ਵਾਲੀ ਕੀ ਗੱਲ ਸੀ? ਇੱਕ ਤਾਂ ਇੰਨਾ ਜ਼ਿਆਦਾ ਧੱਕਾ ਕੀਤਾ ਇਲੈਕਸ਼ਨ ਦੇ ਵਿੱਚ ਹੀ, ਇੰਨਾ ਜ਼ਿਆਦਾ ਧੱਕਾ ਕੀਤਾ ਵੀ ਸ਼ਰੇਆਮ ਉਹਨਾਂ ਨੂੰ ਦੁਰਵਿਹਾਰ ਤਾਂ ਇਹਨਾਂ ਨੇ ਸਗੋਂ ਐਮ ਸੀ ਸਾਹਿਬਾਨ ਨੇ ਕੀਤਾ, ਲੋਕਾਂ ਨੇ ਚੁਣੇ ਹੋਏ ਨੁਮਾਇੰਦਿਆਂ ਨੇ। ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਇਸ ਗੱਲ ਦੀ ਔਰ ਸਾਨੂੰ ਵਿਜੇ ਸਿੰਗਲਾ ਤੋਂ ਇਹ ਉਮੀਦ ਨਹੀਂ ਸੀ ਵੀ ਆਪਣੀ ਬਰਾਦਰੀ ਨੂੰ ਵੀ ਨਹੀਂ ਬਖਸ਼ੂਗਾ ਇਹ ਕਿਤੇ। ਸੱਤਾ ਦਾ ਨਸ਼ਾ ਇੰਨਾ ਜ਼ਿਆਦਾ ਚੂਰ ਹੋ ਗਏ ਇਹ ਨਸ਼ੇ ਦੇ ਵਿੱਚ ਵੀ ਇਹ ਇਹ ਵੀ ਨਹੀਂ ਵੇਖ ਰਹੇ ਵੀ ਜਿਹੜੇ ਲੋਕਾਂ ਨੇ ਕੱਲ੍ਹ ਸਾਨੂੰ ਇੰਨਾ ਭਰਪੂਰ ਮਤਦਾਨ ਦਿੱਤਾ, ਅੱਜ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਪਰਚੇ ਦੇਣ ਲੱਗ ਗਏ। ਪਰਚਾ ਦੇਣ ਵਾਲੀ ਕੀ ਗੱਲ ਸੀ? ਇੱਕ ਤਾਂ ਇੰਨਾ ਜ਼ਿਆਦਾ ਧੱਕਾ ਕੀਤਾ ਇਲੈਕਸ਼ਨ ਦੇ ਵਿੱਚ ਹੀ, ਇੰਨਾ ਜ਼ਿਆਦਾ ਧੱਕਾ ਕੀਤਾ ਵੀ ਸ਼ਰੇਆਮ ਉਹਨਾਂ ਨੂੰ ਦੁਰਵਿਹਾਰ ਤਾਂ ਇਹਨਾਂ ਨੇ ਸਗੋਂ ਐਮ ਸੀ ਸਾਹਿਬਾਨ ਨੇ ਕੀਤਾ, ਲੋਕਾਂ ਨੇ ਚੁਣੇ ਹੋਏ ਨੁਮਾਇੰਦਿਆਂ ਨੇ ਕੀਤਾ, ਔਰ ਪਰਚਾ ਦਿੰਦੇ ਨੇ ਨਹੀਂ ਚਾਹੁੰਦੇ। ਤਾਂ ਮੈਂ ਇਹ ਵੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਪਰਚਾ ਜਿੰਨਾ ਛੇਤੀ ਹੋ ਸਕੇ ਰੱਦ ਕਰਨਾ ਚਾਹੀਦਾ।
ਲੋਕ ਸੋਸ਼ਲ ਮੀਡੀਆ ਤੇ ਲਿਖ ਰਿਹਾ ਵੀ ਕੀ ਇਹ ਬਦਲਾਅ ਸੀ, ਇਹ ਪਹਿਲੀ ਵਾਰ ਹੋਇਆਗਾ ਵੀ ਜਿਹੜਾ ਇਸ ਤਰ੍ਹਾਂ ਦੇ ਧੱਕੇਸ਼ਾਹੀ ਹੋਣੀ, ਪਰਚੇ ਹੋਣੇ, ਹੋਰ ਹੋਣਾ।
ਬਿਲਕੁਲ, ਤੁਸੀਂ ਦੇਖ ਲਓ, ਬਲਦੇਵ ਸਰਪੰਚ ਤੇ ਲਾ ਲਓ, ਜਗਦੀਪ ਤੇ ਲਾ ਲਓ, ਸਰਪੰਚਾਂ ਦੇ ਉੱਤੇ ਚੈਨੀਆਂ ਚੋਰੀ ਦੇ ਪਰਚੇ, ਕਿ ਹੁਣ ਸਾਰੇ ਜਿਹੜੇ ਮੋਹਤਬਰ ਬੰਦੇ ਉਹ ਚੋਰੀਆਂ ਕਰਨ ਲੱਗ ਗਏ। ਕੋਈ ਗੱਲ ਸੱਚਾਈ ਦੇ ਥੋੜ੍ਹੀ ਬਹੁਤੀ ਨੇੜੇ ਤਾਂ ਹੋਵੇ, ਪਰੰਤੂ ਅੱਜ ਜਦੋਂ ਕੱਲ੍ਹ ਇੱਕ ਇੰਨੇ ਸ਼ਰੀਫ ਕੌਂਸਲਰ ਦੇ ਉੱਤੇ ਵੀ ਪਰਚਾ ਦਿੱਤਾ ਜਾ ਰੱਖਿਆ, ਉਹਦਾ ਕਸੂਰ ਕੀ ਸੀ ਵੀ ਉਹ ਪ੍ਰਧਾਨਗੀ ਦਾ ਉਮੀਦਵਾਰ ਸੀਗਾ। ਤਾਂ ਇਹ ਲੋਕਾਂ ਸਾਨੂੰ ਹੱਕ ਦਿੰਦਾ ਸੰਵਿਧਾਨ, ਤਾਂ ਇਹ ਕੀ ਗਲਤ ਕਰਤਾ ਉਹਨੇ ਇਹੋ ਜਿਹਾ?
ਲੱਗਦਾ ਨਹੀਂ ਇਹ ਜਿਹੜੀ ਰਾਜਨੀਤੀ ਗਲਤ ਪਾਸੇ ਜਾ ਰਹੀ ਹੈ, ਅਜਿਹੇ ਚੀਜ਼ਾਂ ਪਰਚੇ ਦੇਣੇ, ਨਿੱਜੀ ਹੋਣੀ?
ਗਲਤ ਤਾਂ ਜਿੱਦਾਂ ਦਾ ਇਹ ਬਦਲਾਅ ਆਇਆ ਤਾਂ ਉਦਾਂ ਦਾ ਹੀ ਗਲਤ ਹੋਇਆ ਪਿਆ। ਕੋਈ ਇੱਕ ਕੰਮ ਵੀ ਦੇਖ ਲਓ, ਚਾਹੇ ਤੁਸੀਂ ਲੈਂਡ ਪੂਲਿੰਗ ਤੋਂ ਦੇਖ ਲਓ, ਜਿੰਨੇ ਸਰਕਾਰ ਨੇ ਫੈਸਲੇ ਕੀਤੇ ਕੋਈ ਵੀ ਜਨਤਾ ਦੇ ਜਾਂ ਲੋਕਾਂ ਦੇ ਜਾਂ ਕਿਸਾਨਾਂ ਦੇ ਹਿੱਤ ਦੇ ਵਿੱਚ ਇੱਕ ਵੀ ਫੈਸਲਾ ਨਹੀਂ ਲਿੱਤਾ। ਤੇ ਆਹ ਜਿਹੜੀ ਹੁਣ ਇਹਨਾਂ ਨੇ ਇੰਨਾ ਧੱਕਾ ਕਰਨਾ ਤਾਂ ਫਿਰ ਡਿਕਟੇਟਰੀ ਕਰ ਦਿਓ, ਆਪਣਾ ਇੱਕ ਬੰਦਾ ਥਾਪ ਦਿਆ ਕਰੋ। ਕਾਹਨੂੰ ਲੋਕਤੰਤਰ ਦਾ, ਕਾਹਨੂੰ ਲੋਕਾਂ ਨੂੰ ਦਾਰੂਆਂ ਪਿਆਲਿਆਂ ਤੇ ਲੜਾਉਂਦੇ ਹੋ ਤੁਸੀਂ ਇੰਨਾ ਜ਼ਿਆਦਾ? ਜਦੋਂ ਤੁਸੀਂ ਉਸ ਲੋਕਤੰਤਰ ਦਾ ਸਤਿਕਾਰ ਹੀ ਨਹੀਂ ਕਰਨਾ ਤਾਂ ਫਿਰ ਡਿਕਟੇਟਰੀ ਚੱਲ ਪਓ ਵੀ ਅਸੀਂ ਆਪਦੀ ਮਰਜ਼ੀ ਨਾਲ ਥੋਪਾਂਗੇ ਭਾਈ, ਨਹੀਂ ਸੁਣਦੇ ਲੋਕਾਂ ਨੂੰ।
ਹੋ ਗਿਆ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਹੈਗਾ ਕਾਂਗਰਸ ਵੱਲੋਂ।
ਅੱਜ ਜੋ ਜੋ ਪਿਛਲੇ ਪਰਸੋਂ ਜੋ ਸਰਕਾਰ ਦੀ ਧੱਕੇਸ਼ਾਹੀ ਦੇਖਣ ਨੂੰ ਮਿਲੀ ਹੈ, ਸਾਡੇ ਨੇਮ ਕੁਮਾਰ ਨੇਮਾ ਜੀ, ਜੋ ਕਿ ਸਾਡੇ ਕਾਂਗਰਸ ਦੇ ਬਲਾਕ ਪ੍ਰਧਾਨ ਨੇ ਤੇ ਐਮਸੀ ਨੇ ਮੌਜੂਦਾ, ਉਹਨਾਂ ਨੂੰ ਬਾਰਾਂ ਵੋਟਾਂ ਦੇ ਨਾਲ ਜਿੱਤ ਮਿਲੀ ਸੀ, ਪਰ ਐਸਡੀਐਮ ਸਾਹਿਬ ਤੇ ਐਮਐਲਏ ਦੇ ਹੁਕਮਾਂ ਤਹਿਤ ਐਸਡੀਐਮ ਨੇ ਗੁੰਡਾਗਰਦੀ ਤਹਿਤ ਉਹਨਾਂ ਨੂੰ ਹਰਾ ਕੇ ਭੇਜਿਆ ਬਾਹਰ। ਉਦੋਂ ਬਾਅਦ ਰਹਿੰਦੀ ਖੂੰਹਦੀ ਕਸਰ ਉਹਨਾਂ ਨੇ ਉਹਦੇ ਪਰਚਾ ਪਵਾ ਕੇ ਧੱਕੇ ਨਾਲ ਉਹਨਾਂ ਨੂੰ ਐ ਸੀ ਬਈ ਆਹ ਹਾਈ ਕੋਰਟ ਨਾ ਵਗ ਜੇ, ਸਾਡੀ ਕੁਐਸਚਨ ਨਾ ਹੋ ਜੇ, ਸਾਡੇ ਤਲਬ ਨਾ ਹੋ ਜਾਈਏ। ਉਹਨੂੰ ਧੱਕੇ ਉਹਨੂੰ ਪ੍ਰੈਸ਼ਰਾਈਜ਼ ਕਰਦੇ ਹੋਏ ਉਹਨੂੰ ਡਰਾਉਣ ਦੇ ਵਾ- ਵਾਸਤੇ ਇਹਨਾਂ ਨੇ ਪਰਚੇ ਦਰਜ ਕੀਤਾ। ਅੱਜ ਅਸੀਂ ਉਸ ਪਰਚੇ ਦੇ ਖਿਲਾਫ ਆ। ਆਹ ਕਹਿੰਦੇ ਨੇ ਵੀ ਨੇਮੇ ਨੇ ਅਹ ਸਰਕਾਰੀ ਕੰਮ 'ਚ ਵਿਘਨ ਪਾਇਆ, ਬਈ ਮੈਨੂੰ ਅਪਸ਼ਬਦ ਬੋਲੇ ਨੇ। ਤੂੰ ਸਿਰੇ ਦਾ ਕਰਪਟ ਐਸਡੀਐਮ, ਇੱਥੋਂ ਮੈਂ ਜ਼ਿੰਦਗੀ 'ਚ ਕਿਤੇ ਦੇਖਿਆ ਨਹੀਂ। ਇਹਦਾ ਮਾੜਾ ਹਾਲ ਹੈ, ਜਿੰਨਾ ਗੰਦ ਇਹਨੇ Mansa ਪਾ ਰੱਖਿਆ। ਮੈਂ ਨੌਂ ਸਾਲ ਹੋ ਗਏ ਮੈਨੂੰ, ਦਸ ਸਾਲ ਹੋ ਗਏ ਇਸ ਰਾਜਨੀਤੀ ਵਿੱਚ ਫਿ- ਫਿਰਦੇ ਨੂੰ, ਇਹ ਤੋਂ ਵੱਧ ਮਾੜਾ ਮੈਂ ਐਸਡੀਐਮ ਕੇ ਦੇਖਿਆ ਨਹੀਂ। ਇਹ ਤੋਂ ਵੱਧ ਮਾੜੀ ਸਰਕਾਰ ਨਹੀਂ ਮੈਂ ਦੇਖੀ। ਇੰਨਾ ਮਾੜਾ ਸ਼- ਹਾਲ ਸ਼ਹਿਰ ਦਾ ਪਾਣੀ ਕਰਕੇ ਖਾਸ ਕਰਕੇ, ਇਹ ਤੋਂ ਵੱਧ ਮਾੜਾ ਹਾਲ ਮੈਂ ਕਦੇ ਦੇਖਿਆ ਨਹੀਂ। ਜਿਹੜੀ ਚੀਜ਼ਾਂ ਨੂੰ ਕਰਨੀਆਂ ਚਾਹੀਦੀਆਂ ਨੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਐਮਐਲਏ ਸਾਹਿਬ ਨੂੰ ਕਰਨਾ ਚਾਹੀਦਾ, ਉਹਨਾਂ ਤੋਂ ਹਟ ਕੇ ਇਹ ਰਾਜਨੀਤੀ, ਗੰਦੀ ਰਾਜਨੀਤੀ ਤੇ ਆਏ ਹੋਏ ਨੇ। ਇਹ ਆਪਦੀ ਰਾਜਨੀਤੀ ਬਾਜ਼ ਆ ਜਾਣ। ਅਸੀਂ ਇੱਕ ਵੱਡੇ ਤੌਰ ਤੇ ਇੱਕ ਸੰਘਰਸ਼ ਵਿੱਢਾਂਗੇ ਨੇਮ ਕੁਮਾਰ ਨੇਮਾ ਜੀ ਦੇ ਹੱਕ 'ਚ, ਤੇ ਸ਼ਹਿਰ ਦੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ। ਕਦੇ ਇਸ ਤਰ੍ਹਾਂ ਧੱਕਾ ਆਪਣੇ ਸ਼ਹਿਰ ਦੇ ਵਿੱਚ ਨਾ ਕਦੇ ਹੋਇਆ ਤੇ ਨਾ ਹੀ ਕਿਤੇ ਹੋਵੇ। ਇਹ ਪਹਿਲੀ ਵਾਰ ਹੋਇਆ ਇਸ ਤਰ੍ਹਾਂ ਧੱਕਾ। ਵੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਵੀ ਸਾਡਾ ਸਾਥ ਦਿਓ।